ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਸ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਇਹ poh de mhine ਦੇ ਵਿੱਚ ਜਾਂ poh de mhine ਦੇ ਪਹਿਲੇ 15 ਦਿਨਾਂ ਦੇ ਵਿੱਚ ਤੁਹਾਨੂੰ ਅਚਾਨਕ ਹੀ ਰਾਤ ਨੂੰ ਜਾਗ ਆ ਜਾਵੇ, ਭਾਵ ਕਿ ਰਾਤ 12 ਵਜੇ ਤੋਂ ਬਾਅਦ ਅਚਾਨਕ ਤੁਹਾਡੀ ਅੱਖ ਖੁੱਲ੍ਹ ਜਾਂਦੀ ਆ, ਤੁਹਾਨੂੰ ਜਾਗ ਆ ਜਾਂਦੀ ਆ, ਤਾਂ ਮਹਾਂਪੁਰਖ ਜੀ ਕਹਿੰਦੇ ਇਸ ਵੇਲੇ ਨੂੰ ਬਿਲਕੁਲ ਵੀ ਗਵਾਉਣਾ ਨਹੀਂ ਆ। ਇਸ ਵੇਲੇ ਦੇ ਵਿੱਚ ਉੱਠ ਕੇ ਇਸ ਸ਼ਬਦ ਦਾ ਜਾਪ ਕਰਨਾ ਹੈ। ਜੇਕਰ ਬੈਠ ਕੇ ਕਰ ਲਓ ਤਾਂ ਬਹੁਤ ਵਧੀਆ ਗੱਲ ਹੋਵੇਗੀ। ਜੇਕਰ ਤੁਸੀਂ ਆਪਣੇ ਬਿਸਤਰ ਤੋਂ ਉੱਠ ਕੇ ਬੈਠ ਨਹੀਂ ਸਕਦੇ ਤਾਂ ਬਿਸਤਰ ਤੇ ਲੰਮੇ ਪਿਆਂ ਪਿਆਂ ਵੀ ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦੇਣਾ, ਤਾਂ ਦੇਖਣਾ ਮੇਰੇ ਕਲਗੀਧਰ ਪਾਤਸ਼ਾਹ ਜੀ, ਸ਼ਹੀਦ ਸਿੰਘ ਆਪ ਜੀ ਦੇ ਉੱਤੇ ਬਹੁਤ ਮਿਹਰਬਾਨ ਹੋਣਗੇ। ਸ਼ਹੀਦਾਂ ਸਿੰਘਾਂ ਦੀਆਂ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਆਪ ਜੀ ਦੀ ਝੋਲੀ ਦੇ ਵਿੱਚ ਜ਼ਰੂਰ ਪੈਣਗੀਆਂ। ਤਾਂ ਫਿਰ ਇਹ ਕਿਹੜੇ ਸ਼ਬਦ ਦਾ ਜਾਪ ਆ, ਇਸ ਬਾਰੇ ਆਪਾਂ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਅਤੇ ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜਾਂ ਫਿਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਮਹਾਂਪੁਰਖ ਜੀ ਅਕਸਰ ਹੀ ਸਾਨੂੰ ਅੰਮ੍ਰਿਤ ਵੇਲੇ ਦੀ ਮਹੱਤਤਾ ਦੱਸਦੇ ਆ ਕਿ ਅੰਮ੍ਰਿਤ ਵੇਲੇ ਉੱਠਣਾ ਸਾਡੇ ਲਈ ਕਿੰਨਾ ਜ਼ਰੂਰੀ ਆ। ਜੋ ਮਨੁੱਖ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਨੇ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬੜੇ ਪਿਆਰੇ ਹੁੰਦੇ ਆ। ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਉੱਤੇ ਸਦਾ ਹੀ ਮਿਹਰਬਾਨ ਰਹਿੰਦੇ ਨੇ। ਮਹਾਂਪੁਰਖ ਜੀ ਕਹਿੰਦੇ ਸਵੇਰੇ 3 ਵਜੇ ਤੋਂ ਲੈ ਕੇ 5 ਵਜੇ ਦਾ ਸਮਾਂ ਬਹੁਤ ਪਾਵਰਫੁਲ ਸਮਾਂ ਹੁੰਦਾ ਹੈ। ਇਸ ਵੇਲੇ ਦੇ ਵਿੱਚ ਕੋਈ ਵੀ ਉੱਠ ਕੇ ਭਜਨ ਬੰਦਗੀ ਕਰੇ ਤਾਂ ਉਹਦਾ ਮਨ ਛੇਤੀ ਹੀ ਗੁਰੂ ਚਰਨਾਂ ਦੇ ਨਾਲ ਜੁੜਦਾ ਹੈ, ਗੁਰੂ ਸਾਹਿਬ ਜੀ ਦੀ ਉਹਦੇ ਉੱਤੇ ਕਿਰਪਾ ਹੁੰਦੀ ਆ। ਪਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕੀਤੀ ਆ ਇਹ 3 ਵਜੇ ਤੋਂ ਪਹਿਲਾਂ ਦੇ ਸਮੇਂ ਦੀ, ਭਾਵ ਕਿ ਰਾਤ ਨੂੰ 12 ਵਜੇ ਤੋਂ ਲੈ ਕੇ 3 ਵਜੇ ਦੇ ਵਿਚਕਾਰ, ਜਾਂ ਸਿੱਧਾ ਕਹਿ ਲਈਏ ਵੀ 12 ਵਜੇ ਤੋਂ ਲੈ ਕੇ 5 ਵਜੇ ਦੇ ਵਿਚਕਾਰ ਵੀ ਕਹਿ ਸਕਦੇ ਹਾਂ। ਜੇ ਤੁਹਾਨੂੰ ਜਾਗ ਆਈ ਆ ਤਾਂ ਤੁਸੀਂ ਇਸ ਵੇਲੇ ਨੂੰ ਗਵਾਉਣਾ ਨਹੀਂ ਆ, ਉੱਠ ਕੇ ਬੈਠ ਜਾਣਾ ਹੈ ਜਾਂ ਲੰਮੇ ਪਿਆਂ ਪਿਆਂ ਹੀ ਵਾਹਿਗੁਰੂ ਜੀ ਦਾ ਜਾਪ ਕਰਨਾ ਸ਼ੁਰੂ ਕਰ ਦੇਣਾ ਹੈ। ਵਾਹਿਗੁਰੂ ਵਾਹਿਗੁਰੂ ਜਪੋ, ਕਿਉਂਕਿ ਇਹ ਜੋ ਦਿਨ ਨੇ ਨਾ, ਇਹ ਸ਼ਹੀਦੀ ਦਿਨ ਨੇ, ਵੱਡੇ ਦਿਹਾੜੇ ਨੇ। ਵੈਸੇ ਤਾਂ ਆਪਾਂ ਹਰ ਰੋਜ਼ ਸਵੇਰੇ 3 ਤੋਂ 6 ਦੇ ਵਿਚਕਾਰ ਉੱਠਦੇ ਹਾਂ, ਜਾਂ ਕਈਆਂ ਦੇ ਉੱਤੇ ਮਾਲਕ ਦੀ ਕਿਰਪਾ ਹੈ ਉਹ 2 ਤੋਂ 6 ਦਾ ਵੇਲਾ ਵੀ ਸੰਭਾਲਦੇ ਨੇ। ਪਰ ਸੰਗਤ ਜੀ, ਇਹ ਵੱਡੇ ਦਿਨਾਂ ਦੇ ਵਿੱਚ ਜਾਂ ਸ਼ਹੀਦੀ ਦਿਨਾਂ ਦੇ ਵਿੱਚ ਮਹਾਂਪੁਰਖ ਜੀ ਕਹਿੰਦੇ ਜਿੰਨਾ ਹੀ ਜਪ ਲਓਗੇ ਨਾ, ਓਨੀ ਹੀ ਕਿਰਪਾ ਹੋਵੇਗੀ। ਅਤੇ ਜੇਕਰ ਤੁਹਾਨੂੰ ਅਚਾਨਕ ਆਪਣੇ ਆਪ ਜਾਗ ਆਈ ਆ ਤਾਂ ਇਹਨੂੰ ਗਵਾਉਣਾ ਨਹੀਂ ਆ, ਇਹਨੂੰ ਹਲਕੇ 'ਚ ਨਹੀਂ ਲੈਣਾ। ਸਮਝੋ ਗੁਰੂ ਸਾਹਿਬ ਜੀ ਨੇ ਤੁਹਾਨੂੰ ਯਾਦ ਕੀਤਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪ ਉਠਾਇਆ ਹੈ। ਇਹਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਮਝ ਕੇ ਉੱਠਣਾ ਹੈ, ਇਸ ਵੇਲੇ ਦੇ ਵਿੱਚ ਨਾਮ ਜਪਣਾ ਹੈ। ਕਿਉਂਕਿ ਸੰਗਤ ਜੀ, ਇਸ ਵੇਲੇ ਨੂੰ ਕਈ ਰੂਹਾਂ ਤਰਸਦੀਆਂ ਨੇ ਕਿ ਸਾਨੂੰ ਆਪਣੇ ਆਪ ਜਾਗ ਆਵੇ, ਅਸੀਂ ਉੱਠ ਕੇ ਨਾਮ ਜਪੀਏ, ਪਰ ਉਹਨਾਂ ਤੋਂ ਨਹੀਂ ਉੱਠਿਆ ਜਾਂਦਾ। ਕਈਆਂ ਤੋਂ ਅਲਾਰਮ ਦੀ ਸਹਾਇਤਾ ਦੇ ਨਾਲ ਵੀ ਇਸ ਵੇਲੇ ਦੇ ਵਿੱਚ ਨਹੀਂ ਉੱਠਿਆ ਜਾਂਦਾ। ਤਾਂ ਜੇਕਰ ਕਿਸੇ ਨੂੰ ਵੀ ਇਸ ਵੇਲੇ ਦੇ ਵਿੱਚ ਅਚਾਨਕ ਹੀ ਜਾਗ ਆਉਂਦੀ ਆ, ਅੱਖ ਖੁੱਲ੍ਹਦੀ ਆ, ਭਾਵੇਂ ਕਿਸੇ ਵੀ ਬਹਾਨੇ ਦੇ ਨਾਲ ਤੁਸੀਂ ਉੱਠੋ, ਕੋਈ ਕਿਰਿਆ ਸੋਧਣ ਦੇ ਲਈ ਉੱਠਦਾ ਹੈ, ਕੋਈ ਸਰਦੀ ਗਰਮੀ ਦਾ ਅਹਿਸਾਸ ਕਰਕੇ ਉੱਠਦਾ ਹੈ, ਜਿਵੇਂ ਵੀ ਜਾਗ ਆਈ ਹੈ ਨਾ, ਬਸ ਇਸ ਵੇਲੇ ਨੂੰ ਗੁਰੂ ਸਾਹਿਬ ਜੀ ਦੀ ਕਿਰਪਾ ਸਮਝ ਕੇ ਸੰਭਾਲਣਾ ਚਾਹੀਦਾ ਹੈ। ਜਿੰਨਾ ਵੀ ਤੁਸੀਂ ਜਪ ਸਕਦੇ ਹੋ, ਜੇਕਰ ਤੁਸੀਂ ਕੋਈ ਅੱਧਾ ਘੰਟਾ ਇੱਕ ਘੰਟਾ ਨਹੀਂ ਜਪ ਸਕਦੇ, ਕੋਈ ਗੱਲ ਨਹੀਂ, 5 ਮਿੰਟ ਵੀ ਜਪ ਲਿਆ ਤਾਂ ਬਹੁਤ ਕਿਰਪਾ ਹੋ ਸਕਦੀ ਆ। ਤਾਂ ਇਹ ਵੇਲੇ ਨੂੰ ਜ਼ਰੂਰ ਸੰਭਾਲਣਾ ਹੈ। ਬਾਕੀ 3 ਤੋਂ 6 ਦਾ ਵੇਲਾ ਤਾਂ ਹੈ ਹੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਵੇਲਾ। ਇਹ ਗ੍ਰਹਿਸਤੀ ਬੰਦੇ ਨੂੰ ਸਵੇਰੇ 3 ਤੋਂ 6 ਦਾ ਵੇਲਾ ਇਸੇ ਲਈ ਮਿਲਿਆ ਏ, ਕਿਉਂਕਿ ਗ੍ਰਹਿਸਤੀ ਨੇ ਸਾਰਾ ਦਿਨ ਆਪਣੇ ਕੰਮ ਧੰਦੇ ਕਰਨੇ ਆ, ਤਾਂ ਕੰਮ ਧੰਦਿਆਂ ਕਰਕੇ ਸਰੀਰ ਥੱਕ ਜਾਂਦਾ ਏ, ਤਾਂ ਸਰੀਰ ਨੂੰ ਆਰਾਮ ਵੀ ਚਾਹੀਦਾ ਏ। ਇਸੇ ਲਈ ਗੁਰੂ ਸਾਹਿਬ ਜੀ ਨੇ ਸਵੇਰੇ 3 ਤੋਂ 6 ਦਾ ਵੇਲਾ ਦਿੱਤਾ ਹੈ ਵੀ ਸਰੀਰ ਨੂੰ ਆਰਾਮ ਵੀ ਮਿਲ ਜਾਵੇ। ਤਾਂ ਜੇ ਆਪਾਂ ਰਾਤ ਨੂੰ 8-9 ਵਜੇ ਸੌਂ ਜਾਈਏ ਤਾਂ ਸਵੇਰੇ ਅਸੀਂ ਆਸਾਨੀ ਦੇ ਨਾਲ 3 ਤੋਂ 4 ਦੇ ਵਿੱਚ ਉੱਠ ਪੈਂਦੇ ਹਾਂ, ਕੋਈ ਵੀ ਮੁਸ਼ਕਲ ਪਰੇਸ਼ਾਨੀ ਨਹੀਂ ਆਉਂਦੀ। ਪਰ ਹਾਂ, ਰਾਤ ਨੂੰ ਸੌਣ ਤੋਂ ਪਹਿਲਾਂ ਦੀਆਂ ਕੁਝ ਆਦਤਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਜਿਵੇਂ ਸੌਣ ਤੋਂ ਕੁਝ ਸਮਾਂ ਪਹਿਲਾਂ ਭੋਜਨ ਛਕਣਾ, ਭੋਜਨ ਛਕ ਕੇ ਕੁਝ ਸਮਾਂ ਟਹਿਲਣਾ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣੀ, ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਅਤੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨੀ, ਦਿਨ ਭਰ ਦੀਆਂ ਦਿੱਤੀਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਨਾ ਹੈ, ਹੋਈਆਂ ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਦੇ ਲਈ ਵਾਹਿਗੁਰੂ ਜੀ ਤੋਂ ਮਾਫੀ ਮੰਗਣੀ ਆ ਅਤੇ ਅੰਮ੍ਰਿਤ ਵੇਲੇ ਦੀ ਅਰਦਾਸ ਬੇਨਤੀ ਹਰ ਰੋਜ਼ ਕਰਕੇ ਸੌਣੀ ਆ। ਭਾਵੇਂ ਤੁਸੀਂ ਕਿੰਨੇ ਵੀ ਪੱਕੇ ਨਿਤਨੇਮੀ ਹੋ, ਤਾਂ ਵੀ ਰੋਜ਼ ਹੀ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨੀ, ਮੈਨੂੰ ਅੰਮ੍ਰਿਤ ਵੇਲੇ ਦੇ ਵਿੱਚ ਉਠਾ ਦੇਣਾ।
ਕਦੇ ਵੀ ਇਸ ਗੱਲ ਦਾ ਮਾਣ ਨਾ ਕਰ ਬੈਠਿਓ ਕਿ ਅੰਮ੍ਰਿਤ ਵੇਲੇ ਦੇ ਵਿੱਚ ਮੈਂ ਉੱਠ ਰਿਹਾ ਹਾਂ, ਮੈਂ ਨਾਮ ਜਪ ਰਿਹਾ ਹਾਂ। ਇਹ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਤਰਸ ਕੀਤਾ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਆ, ਤਾਂ ਹੀ ਇਹ ਵੇਲੇ ਮਿਲੇ ਆ। ਇਸ ਲਈ ਹਰ ਵੇਲੇ ਵਾਹਿਗੁਰੂ ਜੀ ਦੇ ਸ਼ੁਕਰਗੁਜ਼ਾਰ ਰਹਿਣਾ ਹੈ, ਹਰ ਵੇਲੇ ਇਹ ਅਰਦਾਸ ਬੇਨਤੀ ਕਰਦੇ ਰਹਿਣਾ ਹੈ। ਰੋਜ਼ ਰਾਤ ਨੂੰ ਇਹ ਅਰਜੀ ਲਾ ਕੇ ਸੌਣਾ ਕਿ ਪਾਤਸ਼ਾਹ ਕਿਰਪਾ ਕਰਨੀ, ਅੰਮ੍ਰਿਤ ਵੇਲੇ ਉਠਾ ਦੇਣਾ। ਸੋ ਇੱਕ ਵਾਰ ਫਿਰ ਤੋਂ ਬੇਨਤੀ ਆ ਕਿ ਭਾਵੇਂ ਆਪਾਂ ਰੋਜ਼ ਹੀ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਹਾਂ, 3 ਤੋਂ 6 ਦਾ ਵੇਲਾ ਸੰਭਾਲਦੇ ਹਾਂ, ਪਰ ਜੇਕਰ 3 ਤੋਂ ਪਹਿਲਾਂ ਜਾਗ ਆ ਗਈ ਆ 12 ਤੋਂ 3 ਦੇ ਵਿੱਚ, ਇਹਦੇ ਵਿੱਚ ਜ਼ਿਆਦਾ ਸਮਾਂ ਨਹੀਂ ਸੰਭਾਲ ਸਕਦੇ ਤਾਂ 5-10 ਮਿੰਟ ਬੈਠ ਕੇ ਹੀ ਵਾਹਿਗੁਰੂ ਜੀ ਦਾ ਨਾਮ ਜਪ ਲੈਣਾ, ਕਿਉਂਕਿ ਇਹ ਵੱਡੇ ਦਿਹਾੜੇ ਚੱਲ ਰਹੇ ਨੇ, ਸ਼ਹੀਦੀ ਦਿਨ ਸ਼ੁਰੂ ਹੋ ਗਏ ਨੇ। ਇਹ ਹਾਜ਼ਰੀ ਸਿੱਧੀ ਸ਼ਹੀਦਾਂ ਸਿੰਘਾਂ ਦੇ ਚਰਨਾਂ ਦੇ ਵਿੱਚ ਜਾ ਕੇ ਲੱਗੇਗੀ। ਮਹਾਂਪੁਰਖ ਜੀ ਕਹਿੰਦੇ ਹੁੰਦੇ ਨੇ ਵੀ ਜੇ 12 ਵਜੇ ਤੋਂ ਬਾਅਦ ਜਾਗ ਆ ਜਾਵੇ ਨਾ, ਫਿਰ ਸਿੱਧਾ ਜਪਣ ਵੱਲ ਧਿਆਨ ਦੇਣਾ ਹੈ, ਨਾਮ ਜਪਣਾ ਸ਼ੁਰੂ ਕਰ ਦੇਣਾ। ਜ਼ਰੂਰੀ ਨਹੀਂ ਵੀ ਜੇ ਇਸ਼ਨਾਨ ਕਰਾਂਗੇ ਤਾਂ ਹੀ ਬੈਠਾਂਗੇ, ਨਹੀਂ, ਜੇ ਇਸ਼ਨਾਨ ਨਹੀਂ ਕੀਤਾ ਜਾਂਦਾ ਕੋਈ ਗੱਲ ਨਹੀਂ, ਤੁਸੀਂ ਉੱਦਾਂ ਹੀ ਬੈਠ ਕੇ ਜਾਂ ਲੰਮੇ ਪਏ ਪਏ ਵੀ ਵਾਹਿਗੁਰੂ ਜੀ ਦਾ ਨਾਮ ਜਪ ਲਓ। ਫਿਰ ਇਸ਼ਨਾਨ 3 ਵਜੇ ਕਰ ਲੈਣਾ, ਫਿਰ ਗੁਰਬਾਣੀ ਦਾ ਪਾਠ ਕਰਨਾ, ਜਿੰਨਾ ਹੋ ਸਕੇ ਨਾਮ ਜਪਣਾ। ਸੋ ਆਸ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ, ਇਹ ਵਿਸ਼ੇ ਦੀ ਸਮਝ ਆਈ ਹੋਵੇਗੀ ਕਿ ਆਪਾਂ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਇਹ ਵੱਡੇ ਦਿਨਾਂ ਦੇ ਵਿੱਚ, ਸ਼ਹੀਦੀ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਗੁਰਬਾਣੀ ਦੇ ਪਾਠ ਕਰਨੇ ਆ, ਅੰਮ੍ਰਿਤ ਵੇਲੇ ਦੀ ਭੇਟਾ ਵੱਧ ਤੋਂ ਵੱਧ ਗੁਰੂ ਚਰਨਾਂ ਦੇ ਵਿੱਚ ਭੇਟ ਕਰਨੀ ਆ ਅਤੇ ਜੇ ਅਚਾਨਕ ਅੱਖ ਖੁੱਲੀ ਆ, ਜਾਗ ਆਈ ਆ, ਉਹਨੂੰ ਗੁਰੂ ਸਾਹਿਬ ਜੀ ਦੀ, ਸ਼ਹੀਦਾਂ ਸਿੰਘਾਂ ਦੀ ਕਿਰਪਾ ਸਮਝ ਕੇ ਉੱਠ ਕੇ ਨਾਮ ਜਪਣਾ ਹੈ।